ਓਏ ਸਵਾਲ ਦੇ।
ਓਏ ਸਵਰਨ।
ਆਈ ਤੇ ਤੇਰੀ ਬਜਰੀ ਆਈ।
ਆ ਵਿੱਚ ਪਾਏ ਵੇ ਨੇ।
ਇਹਦੀ ਅੱਖ ਨੂੰ ਕਿਨੇ ਕੱਢ ਪਵੇਂ।
ਰੋਕ ਲਾ ਕੋਈ ਮੋਟਰ। ਉਹ ਅੱਗੋਂ ਆ। ਆ ਮੋਟਰਸਾਈਕਲ ਆਂਦਾ ਵੀ ਸਵਰਨ ਅੱਗੋਂ। ਰੋਕ ਲਿਆ ਉਹਨੂੰ ਬਾਈ ਨੂੰ, ਸਰ ਰੋਕ ਗਿਆ।
ਤਸਵੀਰਾਂ JALALABAD ਹਲਕੇ ਦੇ ਪਿੰਡ ਬਾਹਮਣੀਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਦੇ ਵਿੱਚ ਇੱਕ ਘਰ ਦੇ ਬਾਹਰ ਇੱਕ ਗੱਟਾ ਬਰਾਮਦ ਹੋਇਆ, ਜਿਸ ਦੇ ਵਿੱਚੋਂ ਅੱਠ ਤੋਂ ਦਸ ਦੇ ਕਰੀਬ ਦੇਸੀ ਜਾਨਵਰਾਂ ਨੂੰ ਮਾਰਨ ਵਾਲੇ ਬੰਬ ਮਿਲੇ ਨੇ। ਦੱਸ ਦਈਏ ਕਿ ਇਸ ਘਟਨਾ ਦਾ ਉਸ ਸਮੇਂ ਪਤਾ ਲੱਗਾ ਜਦ ਪਿੰਡ ਦੇ ਵਿੱਚ ਕਬਾੜ ਚੁਗਣ ਵਾਲਾ ਸ਼ਖਸ ਪਹੁੰਚਿਆ ਤੇ ਉਸ ਦੇ ਵੱਲੋਂ ਪਿੰਡ ਦੇ ਵਿੱਚੋਂ ਕਬਾੜ ਚੁਗਿਆ ਜਾ ਰਿਹਾ ਸੀ। ਇਸੇ ਦੌਰਾਨ ਇੱਕ ਘਰ ਦੇ ਬਾਹਰ ਰੱਖੇ ਗੱਟੇ ਦੇ ਕੋਲ ਜਦ ਉਹ ਪਹੁੰਚਿਆ ਤਾਂ ਗੱਟੇ ਦੇ ਵਿੱਚ ਬਲਾਸਟ ਹੋ ਗਿਆ। ਦੱਸ ਦਈਏ ਇਸ ਤੋਂ ਬਾਅਦ ਉਕਤ ਸ਼ਖਸ ਨੂੰ ਪਿੰਡ ਵਾਸੀਆਂ ਨੇ ਸੰਭਾਲਿਆ ਅਤੇ ਉਸ ਨੂੰ ਡਾਕਟਰ ਦੇ ਲਿਜਾਇਆ ਗਿਆ ਅਤੇ ਜਦ ਜਾਂਚ ਕੀਤੀ ਗਈ ਤਾਂ ਉਸ ਜਗ੍ਹਾ ਤੇ ਇੱਕ ਗੱਟਾ ਬਰਾਮਦ ਹੋਇਆ, ਜਿਸ ਦੇ ਵਿੱਚ ਆਟੇ ਦੇ ਨਾਲ ਦੇਸੀ ਬਾਰੂਦ ਵਾਲੇ ਬੰਬ ਬਰਾਮਦ ਹੋਏ। ਦੱਸ ਦਈਏ ਕਿ ਇਹ ਉਹ ਬੰਬ ਨੇ ਜਿਨ੍ਹਾਂ ਦੇ ਨਾਲ ਜਾਨਵਰਾਂ ਦਾ ਸ਼ਿਕਾਰ ਕੀਤਾ ਜਾਂਦਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਅਤੇ ਇਹਨਾਂ ਬੰਬਾਂ ਨੂੰ ਨਸ਼ਟ ਕੀਤਾ ਗਿਆ। ਦੱਸ ਦਈਏ ਕਿ ਪਿੰਡ ਵਾਸੀਆਂ ਦੇ ਦੱਸਣ ਦੇ ਮੁਤਾਬਕ ਪਿੰਡ ਦੇ ਹੀ ਰਹਿਣ ਵਾਲੇ ਇੱਕ ਬਲਵੀਰ ਸਿੰਘ ਨਾਮ ਦਾ ਸ਼ਖਸ ਹੈ, ਜੋ ਮਿਸਤਰੀ ਦਾ ਕੰਮ ਕਰਦਾ ਹੈ ਅਤੇ ਸ਼ਰਾਬ ਪੀਣ ਦਾ ਵੀ ਆਦੀ ਹੈ। ਉਸ ਦੇ ਵੱਲੋਂ ਇਹ ਬੰਬ ਤਿਆਰ ਕੀਤੇ ਗਏ ਸਨ। ਮੌਕੇ ਤੇ ਪਹੁੰਚੇ ਥਾਣਾ ਵੈਰੋਕਾ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਲਵੀਰ ਸਿੰਘ ਨਾਮ ਦੇ ਸ਼ਖਸ ਦੇ ਘਰ ਦੇ ਬਾਹਰ ਦੇਸੀ ਬਾਰੂਦ ਨਾਲ ਤਿਆਰ ਕੀਤੇ ਹੋਏ ਬੰਬਨੁਮਾ ਚੀਜ਼ ਮਿਲੀ ਹੈ ਅਤੇ ਉਹ ਮੌਕੇ ਤੇ ਪਹੁੰਚੇ ਨੇ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਜੀ ਤੁਹਾਡੇ ਪਿੰਡ 'ਚ
ਮਸਲਾ ਵੀਰ ਜੀ ਇਹ ਆ ਵੀ ਮਸਲਾ ਜਦੋਂ ਅਸੀਂ ਇੱਥੇ ਪਿੰਡ 'ਚ ਕੱਚ ਚੁਗਣ ਵਾਲਾ ਆਇਆ ਕੋਈ, ਉਹਨੇ ਕਿ ਕੱਚ ਚੁਗਦਿਆਂ ਚੁਗਦਿਆਂ ਸੋਟੀ ਲਗਾਈ ਤੇ ਉਹ ਕਰੇ ਉਹਨਾਂ ਦੇ ਜਦੋਂ ਬੰਬ ਆਟੇ ਦੇ ਵਿੱਚ ਵਲੇਟ ਕੇ ਰੱਖੇ ਹੋਏ ਸੀ, ਉਹਦੇ ਵਿੱਚ ਲੱਗੀ ਤੇ ਉਹਦੇ ਉਹ ਬੰਬ ਫਟ ਗਿਆ। ਫਟਿਆ ਤੇ ਉਹਨੂੰ ਮੁੰਡੇ ਨੂੰ ਸ਼ਰੇ ਵੱਜੇ, ਸ਼ਰੇ ਵੱਜੇ, ਉਹ ਡਿੱਗ ਪਿਆ। ਤੇ ਸਾਡੇ ਪਿੰਡ ਦੇ ਹੀ ਅਹ, ਇੱਕ ਨੌਜਵਾਨ ਮੁੰਡਾ ਉੱਥੋਂ, ਉਹਨੇ ਜਦੋਂ ਫ- ਖੜਕਾ ਸੁਣਿਆ ਬਾਹਰ ਆਇਆ, ਉਹਨੇ ਦੇਖਿਆ ਵੀ ਮੁੰਡਾ ਡਿੱਗਿਆ ਪਿਆ। ਉਹਨੇ ਉਸ ਮੁੰਡੇ ਨੂੰ ਚੱਕਿਆ। ਮੁੰਡੇ ਨੂੰ ਚੱਕ ਕੇ ਜਦੋਂ ਇਲਾਜ ਡਾਕਟਰ ਤੋਂ ਇਲਾਜ ਕਰਾਉਣ ਗਿਆ ਤੇ ਉਹ ਬੰਦਾ ਦੂਸਰਾ ਬੈਗ ਚੱਕ ਕੇ ਆਪਦੇ ਘਰੇ ਰੱਖ ਲਿਆ ਜਿਹਨੇ ਬੰਬ ਬਣਾਏ ਹੋਏ ਸੀ। ਉਹਨੇ ਜਾਣੀ ਕਿ ਉਹਨੂੰ ਬੰਦੇ ਨੂੰ ਸੰਭਾਲਣ ਦੀ ਬਜਾਏ ਉਹਨੇ ਆਪਦੇ ਬੰਬਾਂ ਨੂੰ ਸੰਭਾਲਿਆ, ਉਹਨਾਂ ਨੂੰ ਚੱਕ ਕੇ ਅੰਦਰ ਰੱਖ ਲਿਆ।
ਹੂੰ
ਫਿਰ ਹੌਲੀ ਹੌਲੀ ਸਾਰੇ ਪਿੰਡ 'ਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਬੰਬ ਬਣਾਉਣ ਦੀ ਜ਼ਰੂਰਤ ਕੀ ਹੈ?
ਬੰਬ ਬਣਾਉਣ ਦੱਸਣ ਚ ਆ ਰਿਹਾ ਹੈ ਵੀ ਉਹ ਬੰਦਾ ਸੂਰਾਂ ਵਗੈਰਾ ਦਾ ਸ਼ਿਕਾਰ ਕਰਦਾ।
ਉਹਨਾਂ ਨੂੰ ਪਕ- ਅਹ ਪਕੜਨ ਵਾਸਤੇ ਕਹਿੰਦੇ ਵੀ ਉਹ ਜਦੋਂ ਸਿੱਟ ਦਿੰਦਾ ਵੀ ਸੂਰ ਵਗੈਰਾ ਜਦੋਂ ਆਟੇ ਨੂੰ ਖਾਣ ਲੱਗਦੇ ਆ, ਉਹ ਜਦੋਂ ਚਬਾਉਂਦੇ ਆ ਤੇ ਉਹ ਮੂੰਹ 'ਚ ਫਟ ਜਾਂਦਾ ਜਾਂ ਕਿਵੇਂ ਵੀ ਉਹ ਇਸ ਤਰ੍ਹਾਂ ਦਾ ਕਹਿੰਦੇ ਕਰਦਾ।
ਹੂੰ ਹੂੰ ਨਹੀਂ, ਇੱਥੇ ਹੈਗੇ ਸੂਰ ਇਹੋ ਜਿਹੇ ਸ਼ਿਕਾਰ ਵਾਲੇ?
ਸਾਡੇ ਇੱਥੇ ਨਹੀਂ ਹੈਗੇ, ਉਹ ਬਾਹਰ ਜਾਂਦਾ ਕਿਤੇ, ਬਾਹਰ ਜਾ ਕੇ ਕਰਦਾ। ਉਹ ਤਾਂ ਪਤਾ ਅੱਜ ਲੱਗਿਆ ਨਾ ਵੀ ਇਹ ਚੀਜ਼ ਉਹਨਾਂ ਵਾਸਤੇ ਕੀਤੀ ਗਈ, ਪਰ ਉਹ ਬੰਬ ਜਿਹੜੇ ਅੱਜ ਦੇਖੇ ਅਸੀਂ, ਉਹ ਬਹੁਤ ਵੀ ਘਟੀਆ, ਇੰਨੇ ਤਿਆਰ ਬਰੂਦ ਨਾਲ ਤਿਆਰ ਕੀਤੇ ਹੋਏ।
ਹਾਂ
ਉਹਨਾਂ ਨੇ ਸੜਕ ਦੇ ਵਿੱਚ ਜਦੋਂ ਡਿਸਚਾਰਜ ਕਰਨ ਲੱਗੇ, ਸੜਕ ਦੇ ਵਿੱਚ ਹੀ ਖੋਲ ਕਰਦੇ, ਬੱਜਰੀ ਵਾਲੀ ਸੜਕ ਦੇ ਵਿੱਚ।
ਹੂੰ
ਅਸੀਂ ਘੱਟੋ ਘੱਟ ਕੋਈ ਦੋ ਸੌ ਮੀਟਰ ਦੀ ਦੂਰੀ ਤੋਂ ਕਰਦੇ ਰਹੇ ਹਾਂ।
ਹਾਂ
ਦੋ ਸੌ ਮੀਟਰ ਤੱਕ ਉੱਡ ਕੇ ਉਹਦੇ ਵਿੱਚ ਜੋ ਬੱਜਰੀ ਭਰੀ ਸੀ ਸ਼ਰੇ ਉਹ ਆਏ, ਦੋ ਸੌ ਮੀਟਰ ਤੱਕ ਆਏ ਆ।
ਸ਼ਰੇ। ਹਾਂ,
ਤੇ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਨੇ ਕੋਲੇ ਸੋਟੀ ਮਾਰ ਕੇ ਕੀਤਾ, ਉਹਦਾ ਕੀ ਹਾਲ ਕੀਤਾ।
ਤੇ ਇਹ ਪਏ ਉੱਥੇ ਸੀਗੇ ਗਲੀ ਦੇ ਵਿੱਚ,
ਹਾਂ, ਗਲੀ ਦੇ ਵਿੱਚ ਉੱਥੇ ਬੱਚੇ ਵੀ ਖੇਡ ਰਹੇ ਨੇ ਜੀ, ਕੋਲੇ ਆਂਢ ਗੁਆਂਢ ਛੋਟੇ ਛੋਟੇ ਬੱਚੇ ਆ, ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸੀ।
ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ।
ਵੇਖੋ, ਬੱਚੇ ਗਲੀ 'ਚ ਤੁਰੇ ਜਾਂਦੇ ਜਾਂ ਉੱਥੇ ਜਿਸ ਜਗ੍ਹਾ ਤੇ ਪਏ ਸੀ ਉੱਥੇ ਬੱਚੇ ਆਮ ਹੀ ਫਿਰਦੇ ਨੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ, ਪਿੰਡ ਬਾਹਮਣੀ ਵਾਲਾ, ਬੀਕੇਯੂ ਉਗਰਾਹਾਂ, ਬਲਾਕ ਸਹਾਇਕ।
ਪਿੰਡ? ਠੀਕ। ਮਸਲਾ ਹੋਇਆ?
ਮਸਲਾ ਆਇਆ ਜੀ, ਮੈਂ ਦੁਕਾਨ ਤੇ ਸ਼ਾਪ ਤੇ ਹੈਗਾ ਸੀ, ਇੱਕ ਆਇਆ ਸੀ ਵਿਚਾਰਾ ਕੱਚ ਚੁੱਗਣ ਵਾਲਾ ਜੀ। ਉਹਨੇ ਜਦੋਂ ਸੋਟੀ ਲਾਈ ਤਾਂ ਸੁਣਿਆ ਵੀ ਉਹਦੇ ਨਾ ਕਚਰੇ ਕੁਝ ਕਾਫੀ ਵੱਜ ਗਿਆ। ਜਦੋਂ ਦੁਕਾਨ ਤੇ ਲੈ ਕੇ ਉਹਨੂੰ ਬੇਹੋਸ਼ ਬੋਸ਼ ਹੋ ਗਿਆ ਸੀ, ਉਹਨੂੰ ਟੀਕੇ ਟੂਕੇ ਲਵਾਏ। ਫਿਰ ਉਹਨੇ ਪੁੱਛਿਆ ਕੀ ਕਾਰਨ ਹੋਇਆ, ਕਹਿੰਦਾ ਜੀ ਮੈਂ ਇੱਥੇ ਆਇਆ ਤੇ ਮੈਂ ਆਹ ਚੀਜ਼ ਅ, ਵੀ ਬੰਬ ਪਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਤੇ ਉਦੋਂ ਬਾਅਦ ਸਾਰੇ ਪਿੰਡ ਵਾਲੇ ਆਇਆ, ਦੇਖਿਆ ਤੇ ਵਿੱਚੋਂ ਬੰਬ ਨਿਕਲਿਆ, ਜਿਹੜੇ ਲਗਭਗ ਨੌ ਬੰਬ ਨਿਕਲਿਆ, ਜਿਹੜੇ ਪੁਲਿਸ ਮੁਲਾਜ਼ਮ ਨੇ ਆਪ ਉੱਥੇ ਜਾ ਕੇ ਚਲਵਾਇਆ।
ਹੂੰ
ਉਹਦੇ 'ਚ ਇਹ ਕਾਰਨ ਹੈਗਾ, ਉਹ ਕਹਿੰਦਾ ਜੀ ਅਹ, ਉਹਨੂੰ ਕਾਫੀ ਅ, ਗੰਭੀਰ ਸੱਟਾਂ ਲੱਗੀਆਂ ਨੇ, ਜਿੰਦੇ ਕੱਚ ਚੁੱਕਣ ਵਾਲੇ ਦੇ ਸ਼ਰੇ ਵੱਜੇ ਆ। ਬਾਅਦ ਜਦੋਂ ਚਲਾਇਆ ਤਾਂ ਥੱਲੇ ਜਿਹੜੀ ਹੈਗੀ ਆ ਨਾ ਆਪਣੀ ਸੜਕ ਹੈਗੀ, ਉਹ ਵੀ ਕਾਫੀ ਫੁੱਟ ਗਈ ਆ।
ਹੂੰ
ਇੰਨੇ ਬੰਬ ਜ਼ਹਿਰੀਲੇ ਹੈਗੇ ਹਨ, ਇਹ ਨਹੀਂ ਪਤਾ ਉਹਨੇ ਕਿਸ ਵਾਸਤੇ ਲਾਇਆ ਕਿਸ ਵਾਸਤੇ ਲਾਇਆ, ਇਹ ਉਹਨੂੰ ਪਤਾ ਹੈ, ਕਾਰਨ ਉਹਨੂੰ ਪਤਾ ਹੈ ਕਿਉਂ ਬਣਾਇਆ ਕਿਉਂ ਨਹੀਂ ਬਣਾਏ।
ਇਹ ਕੌਣ ਬੰਦਾ ਹੈ?
ਇਹ ਬੰਦਾ ਜੀ ਬਲਵੀਰ ਸਿੰਘ ਦੱਸਦੇ ਆ ਸਾਨੂੰ, ਪਤ- ਉਹਦੇ ਡੈਡੀ ਦਾ ਨਾਮ ਰਾਜ ਸਿੰਘ ਹੈ ਜੀ। ਹਾਂਜੀ ਹਾਂ, ਪਹਿਲੇ ਇੱਕ ਦੋ ਵਾਕਿਆ ਸੁਣੇ ਨੇ, ਇੱਕ ਦੋ ਪਹਿਲਾਂ ਹੀ ਵਾਕਿਆ ਕੀਤੇ ਇਹਨਾਂ ਨੇ ਜੀ।
ਅੱਛਾ, ਇਹ ਕਹਿੰਦੇ ਪਹਿਲਾਂ ਵੀ ਇਹਨੇ ਟੈਂਕੀ ਟੁੰਕੀ ਵੀ ਫੋੜਤੀ ਸੀ।
ਹਾਂਜੀ, ਇਹ ਕੰਮ ਵੈਸੇ ਤਾਂ ਦਾਰੂ ਹੀ ਪੀਂਦਾ, ਕਦੇ ਮਿਸਤਰੀ ਦਾ ਕੰਮ ਕਰਦਾ ਸੀ ਜੀ।
ਇਹ ਕੰਮ ਕੀ ਕਰਦਾ ਬੰਦਾ?
ਇਸੇ ਪਿੰਡ ਦਾ ਰਹਿਣ ਵਾਲਾ, ਬਾਹਮਣੀ ਵਾਲੇ ਦਾ।
ਐਸੇ ਹਾਂ, ਇਸੇ ਪਿੰਡ ਦਾ ਰਹਿਣ ਵਾਲਾ ਜੀ।
ਅੱਛਾ, ਬਾਹਮਣੀ ਵਾਲੇ ਦਾ ਹੀ ਹੈ।
ਹਾਂਜੀ, ਬਾਹਮਣੀ ਵਾਲਾ।
ਮਿਸਤਰੀਆਂ ਦਾ ਕੰਮ ਕਰਦਾ ਹੈ?
ਹਾਂ, ਮਿਸਤਰੀ ਦਾ ਕੰਮ ਕਰਦਾ ਜੀ। ਵੀ ਚਲੋ ਹੋ ਸਕਦਾ ਵੀ ਤੁਸੀਂ ਕਮ ਸੇ ਕਮ ਇਸ ਬੱਚੇ ਵੀ ਆ ਸਕਦੇ, ਗਲੇ ਲਾਂਘਾ ਟੱਪਿਆ, ਬਾਹਰ ਬੰਬ ਰੱਖਿਆ ਹੋਇਆ, ਇੰਨੇ ਜ਼ਹਿਰੀਲੇ ਹੈਗੇ ਆ, ਹੋਰ ਬੱਚਿਆਂ ਦਾ ਨੁਕਸਾਨ ਸਕਦਾ, ਹੋਰ ਰਸਤੇ 'ਚ ਜਾਂਦਾ ਨੁਕਸਾਨ ਹੋ ਸਕਦਾ।
ਅੱਛਾ।
ਇਹਦੇ ਤੇ ਬਹੁਤ ਇਹਦੇ ਵਾਸਤੇ ਮਾੜੀ ਗੱਲ ਹੈ।
ਹੂੰ
ਕਾਰੋਬਾਰ ਤੂੰ ਆਪਦਾ ਕਿੱਤਾ ਕਰੋ, ਚਲੋ ਮਾਂ ਪਿਓ ਹੈਗਾ, ਮਾਂ ਪਿਓ ਨੂੰ ਸਾਂਭ, ਠੀਕ ਹੈ ਨਾ।
ਹੂੰ ਨਹੀਂ, ਪਰ ਬੰਬ ਇਸ ਤਰੀਕੇ ਦੇ ਬਣਾਣੇ ਕੋਈ ਇਹ ਤਾਂ ਸਹੀ ਨਹੀਂ ਹੈਗਾ ਨਾ।
ਇਹ ਬਿਲਕੁਲ ਗਲਤ ਹੈ, ਇਹਦੇ ਤੇ ਵੈਸੇ ਕਾਰਵਾਈ ਸਖਤ ਸਖਤ ਹੋਣੀ ਚਾਹੀਦੀ ਹੈ ਜੀ।
ਹਾਂ ਹਾਂ ਹੁਣ ਪੁਲਿਸ ਆਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆਈ ਮੌਕੇ ਤੇ, ਪੁਲਿਸ ਆ ਕੇ ਮੌਕੇ ਤੇ ਉਹਨਾਂ ਪੁਲਿਸ ਵਾਲਿਆਂ ਨੇ ਚਲਾਇਆ ਨਾ ਬੰਬ ਜੀ।
ਠੀਕ।
ਹਾਂਜੀ।
ਤੁਹਾਡਾ ਪਿੱਪਲ ਸਿੰਘ, ਕੀ ਤੁਹਾਡੇ ਵੀ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਇਆ ਸੀ?
ਪਿੱਪਲ ਸਿੰਘ ਜੀ। ਇਹ ਸਰ ਇਸ ਗੱਲ ਨੂੰ ਹੋ ਗਏ ਸੱਤ ਅੱਠ ਮਹੀਨੇ ਆਸ-ਪਾਸ ਇੱਥੇ ਹੀ ਹੋ ਗਏ ਜੀ।
ਹਾਂਜੀ।
ਇਹਨੇ ਨਾਲ ਰਾਤ ਨੂੰ ਇਸ ਦਾ ਬੰਬ ਚਲਾਈ ਜਾਂਦਾ ਸੀਗਾ ਇਹੀ। ਸਾਡੇ ਘਰ ਮਤਲਬ ਕੋਈ ਨਹੀਂ ਸੀਗਾ, ਮੈਂ ਫੈਕਟਰੀ ਸੀ ਘੁਬਾਏ।
ਤੇ ਉਹ ਚਾਨਚੱਕ ਰੱਬ ਨੇ ਕਿਵੇਂ ਇਹਦਾ ਦਾ ਚਾਨਚੱਕ ਹੀ ਸੱਟਿਆ ਮੈਂ, ਉਹ ਆਪਣੀ ਟੈਂਕੀ ਫਟ ਗਈ ਸੀ ਹਜ਼ਾਰ ਲੀਟਰ ਦੀ।
ਪਾਣੀ ਵਾਲੀ?
ਹਾਂਜੀ, ਪਾਣੀ ਵਾਲੀ।
ਅੱਛਾ।
ਤੋ ਅਸੀਂ ਮਤਲਬ ਮੌਕੇ ਤੇ ਮੈਂ ਵੇਖਿਆ, ਮੈਂ ਸ਼ਾਇਦ ਵੀ ਵਾਲ ਵੂਲ ਛੱਡਿਆ ਰਹਿ ਗਿਆ, ਪਾਣੀ ਬਹੁਤ ਜ਼ਿਆਦਾ ਵਗ ਰਿਹਾ ਸੀਗਾ।
ਹਾਂਜੀ।
ਉਹ ਦੇਖਿਆ ਤਾਂ ਆਂਦੇ ਵੀ ਇਹਨੇ ਪਟਾਖਾ ਚਲਾਇਆ ਤੇ ਉਹਦੇ ਨਾਲ ਫਟੀ ਹੈ।
ਹੂੰ।
ਉਹ ਮਤਲਬ ਵੀ ਇਹਨਾਂ ਸਾਡਾ ਨੁਕਸਾਨ ਭਰਤਾ, ਤੇ ਫਿਰ ਪਿੰਡ ਦੀ ਪੰਚਾਇਤ ਵੀ ਕਹਿੰਦੇ ਚੱਲ ਗਰੀਬ ਬੰਦਾ ਹੈ, ਮਾਰਿਆ ਜਾਊਗਾ ਐਵੇਂ ਥਾਂ ਤੇ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ?
ਨਹੀਂ, ਅਸੀਂ ਨਹੀਂ ਕੋਈ ਸ਼ਿਕਾਇਤ, ਐਵੇਂ ਆਪਾਂ ਕਿਉਂ ਕਹੀ ਨਹੀਂ ਸ਼ਿਕਾਇਤ।
ਤੇ ਹੁਣ ਅੱਜ ਤਾਂ ਇੰਨੇ ਜ਼ਿਆਦੇ ਬੰਬ ਜਿਹੜੇ ਮਿਲੇ।
ਤੇ ਉਸ ਤੋਂ ਬਾਅਦ ਇਹਦਾ ਫਿਰ ਰੋਲਾ ਪਿਆ ਵਾ ਜੀ ਨਾਲ ਹੀ ਇਹਨਾਂ ਦੇ ਗੁਆਂਢ, ਤੇ ਉਹਨਾਂ ਵੀ ਬਣੀ ਦਰਖਾਸਤ ਕੋਈ ਲਾਈ ਸੀ, ਕੀ ਬਣਿਆ ਕੀ ਨਹੀਂ, ਮੇਰੇ ਸਾਥ ਕੋਈ ਹੋਈ ਨਹੀਂ ਸੁਣਵਾਈ ਜਾਂ ਕੋਈ ਹੋਇਆ ਨਹੀਂ।
ਹਾਂਜੀ। ਹਾਂਜੀ।
ਦੋ ਮਹੀਨੇ ਪਿੰਡ ਦੀ ਰਾਸਤਾ ਨਿਕਲ ਗਿਆ ਸੀਗਾ ਜੀ।
ਹੂੰ। ਇਹ ਬੰਦਾ ਆਦੀ ਹੈ ਇਸ ਤਰ੍ਹਾਂ ਦੇ ਕੰਮ ਕਰਨ ਦਾ?
ਇਹ ਜੀ ਵੇਖੋ ਜੀ, ਇਹ ਰਾਜਗੀਰ ਦਾ ਕੰਮ ਕਰਦਾ ਜੀ, ਮਿਸਤਰੀ ਦਾ, ਦਾਰੂ ਦਾ ਆਦੀ ਹੈ ਜੀ, ਦਾਰੂ ਦਾ ਆਦੀ ਹੈ।
ਅੱਛਾ ਜੀ। ਅੱਛਾ, ਦਾਰੂ ਦਾ ਆਦੀ ਹੈ।
ਤੇ ਮਤਲਬ ਬਣਾ ਕੇ ਹੁਣ ਅੱਠ ਨੌ ਸੀਗੇ ਜਿਹੜੇ ਹੁਣ ਮਤਲਬ ਜਿਹੜੇ ਡਿਸਪਲੇ ਕੀਤੇ ਆ।
ਹੂੰ।
ਤੇ ਮਤਲਬ ਅੱਜ ਮੌਕੇ ਤੇ ਮਤਲਬ ਵਿਚਾਰਾ ਕਬਾੜੀਆ ਸੀਗਾ, ਜਦ ਮੈਂ ਘਰ ਸੀਗਾ ਤੇ ਉਹ ਕਿ ਸੋਟੀ ਲਾਈ ਉਹਨੇ, ਚੱਲ ਗਿਆ ਜੀ, ਯਕਦਮ ਆਵਾਜ਼ ਆਈ ਤੇ ਮੈਂ ਘਰੋਂ ਬਾਹਰ ਨਿਕਲ ਕੇ ਦੇਖਿਆ ਤੇ ਉਹ ਮਤਲਬ ਬੇਹੋਸ਼ ਹੋ ਗਿਆ ਵਿਚਾਰਾ।
ਹੂੰ।
ਉਹਨੂੰ ਡਾਕਟਰ ਸੱਦ ਕੇ ਉਹਨੂੰ ਵੀ ਟੀਕੇ ਟੂਕੇ ਵਗੈਰਾ ਲਵਾਏ, ਮੈਡੀਸਿਨ ਦਿੱਤੀਆਂ। ਤੇ ਬਾਅਦ ਚੋਂ ਇਹਨੇ ਸਾਡੇ ਸਾਹਮਣੇ ਉਹ ਜਿਹੜਾ ਥੈਲਾ ਸੀਗਾ ਉਹ ਚੱਕ ਕੇ ਇਹਨੇ ਅੰਦਰ ਰੱਖ ਲਿਆ ਉਦੋਂ ਜੀ, ਜਿਹੜਾ ਹੁਣ ਆ ਕੇ ਮਤਲਬ ਪੁਲਿਸ ਨੇ ਰਿਕਵਰ ਕੀਤਾ ਜੀ।
ਹੂੰ। ਹੂੰ। ਕੀ ਨਾਂ ਹੈ ਤੁਹਾਡਾ?
ਪਿੱਪਲ ਸਿੰਘ ਬਾਹਮਣੀ ਵਾਲਾ ਜੀ।
ਪਿੰਡ? ਠੀਕ। ਅਹ ਕੀ ਮਾਮਲਾ ਹੋਇਆ ਜੀ ਬਾਹਮਣੀ ਵਾਲੇ ਪਿੰਡ? ਕਹਿੰਦੇ ਆ ਕੋਈ ਬੰਬ ਮਿਲੇ ਆ।
ਤੇ ਬਾਹਮਣੀ ਵਾਲੇ ਬਲਵੀਰ ਸਿੰਘ ਦਾ ਘਰ ਸੀਗਾ, ਉੱਥੇ ਨਾ ਅਹ, ਜਿਹੜਾ ਬਰੂਦ ਵਾਲੇ ਬੰਬ ਬਣਾਏ ਹੋਏ ਸੀਗੇ ਜਾਨਵਰਾਂ ਨੂੰ ਮਾਰਨ ਵਾਲੇ, ਉਹ ਅਹ, ਲਿਫਾਫੇ 'ਚ ਪਏ ਸੀਗੇ।
ਜੀ।
ਉਹ ਇੱਥੋਂ ਦਾ ਇੱਕ ਫੌਜੀ ਸੀਗਾ, ਅਹ, ਛੁੱਟੀ ਆਇਆ ਸੀ, ਉਹਨੇ ਫਿਰ ਉਹ ਚੱਕ ਕੇ ਸਾਰੇ ਡਿਸਟਰਾਈ ਕਰਤਾ ਜੀ।
ਇਹ ਕਿਸ ਤਰ੍ਹਾਂ ਦੇ ਬੰਬ ਸੀ ਸਰ?
ਇਹ ਬਰੂਦ ਨਾਲ ਬਣਾਏ ਹੋਏ ਸੀ, ਬਰੂਦ ਵਿੱਚ ਪਾ ਕੇ ਆਟੇ ਦੇ ਵਿੱਚ ਗੁੰਨ ਕੇ ਬਣਾਏ ਹੋਏ ਸੀਗੇ ਜੀ।
ਬਰੂਦ। ਇਹ ਕਿੰਨੇ ਸੀਗੇ ਸਰ?
ਇਹ ਸੱਤ ਅੱਠ ਸੀਗੇ ਜੀ।
ਸੱਤ ਅੱਠ ਸੀਗੇ।
ਹਾਂਜੀ ਹਾਂਜੀ।
ਤੇ ਹਾਈ ਪੋਟੈਂਸ਼ੀਅਲ ਸੀਗੇ, ਕਿੱਦਾਂ ਸੀ, ਨਾਰਮਲ ਸੀਗੇ?
ਨਹੀਂ ਨਹੀਂ, ਨੋਰਮਲ ਸੀਗੇ ਜੀ।
ਨਾਰਮਲ ਸੀਗੇ।
ਹਾਂਜੀ ਹਾਂਜੀ।
ਤੇ ਇਹ ਡਿਸਟਰੋਏ ਕਰ ਦਿੱਤੇ ਗਏ?
ਹਾਂਜੀ ਹਾਂਜੀ।
ਤੇ ਆਰੋਪੀ ਦਾ ਸਰ ਕੀ ਕੀਤਾ?
ਨਹੀਂ, ਹਜੇ ਪਤਾ ਕਰਦੇ ਹਾਂ ਕਿਹਨੇ ਰੱਖਿਆ ਜੀ, ਹਜੇ ਪਤਾ ਨਹੀਂ ਲੱਗਾ ਪੂਰਾ।
ਅੱਛਾ, ਮਤਲਬ ਕਿ ਅਹ,
ਹਾਂਜੀ ਹਾਂਜੀ, ਉਹਦੇ ਪਤਾ ਕਰ ਰਹੇ ਹਾਂ।
ਠੀਕ ਹੈ
ਹਾਂਜੀ ਹਾਂਜੀ, ਹਜੇ ਪੱਕਾ ਨਹੀਂ ਪਤਾ ਕਿਹਨੇ ਰੱਖਿਆ, ਪਤਾ ਕਰਦੇ ਹਾਂ, ਜਦੋਂ ਪਤਾ ਮਿਲ ਗਿਆ ਫਿਰ ਤੁਹਾਨੂੰ ਦੱਸ ਦਾਂਗੇ ਜੀ।
ਜੀ। ਇਹ ਸਰ ਪਹਿਲਾਂ ਵੀ ਅ, ਸੁਣਨ ਚ ਆ ਰਿਹਾ ਕਿ ਇਹ ਜੋ ਸ਼ਖਸ ਹੈ ਜਿਸ ਦੇ ਵੱਲੋਂ ਇਹ ਹੁਣ ਜਿੱਥੋਂ ਬਰਾਮਦ ਹੋਏ ਹੈ, ਇਹਦੇ ਵੱਲੋਂ ਪਹਿਲਾਂ ਵੀ ਟੈਂਕੀ ਦੇ ਵਿੱਚ ਇੱਕ ਬੰਬ ਸੁੱਟਿਆ ਗਿਆ, ਇੱਕ ਘਰ ਦੇ ਵਿੱਚ ਵੀ ਇਸ ਤਰ੍ਹਾਂ ਅ, ਜਿਹੜਾ ਹੈਗਾ ਆਟੇ ਵਾਲਾ ਬਣਾ ਕੇ ਬੰਬ ਸੁੱਟਿਆ
ਹਾਂਜੀ ਹਾਂਜੀ। ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਕੋਈ ਹੋ ਸਕਦਾ ਹੋਵੇ ਕੋਈ।
ਜੀ। ਹੁਣ ਅ, ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਪਤਾ ਕਰਦੇ ਕਿਹਨੇ ਰੱਖਿਆ ਜੀ।
ਠੀਕ sir, thank you sir, thank you. ਹੈ।
ਬਾਈ ਇਹ ਨਾ ਇੱਥੇ ਕਬਾੜੀਆ ਵਿਚਾਰਾ ਆਇਆ ਹੈ ਕੱਚ ਚੁਗਣ ਵਾਲੇ, ਤੋਂ ਕੱਚ ਚੁਗਦਾ ਪਿਆ ਤੇ ਸੋਟੀ ਨਾਲ ਕਰਦਾ ਪਿਆ ਵੀ ਚੁਗਲਾਂ, ਵੇਖਿਆ ਤਾਂ ਹੈਗਾ ਬੰਬ ਚੱਲ ਗਿਆ।
ਹੂੰ। ਹੂੰ।
ਉਹਨੂੰ ਤਾਂ ਧੂੰ ਨੇਰ ਹੋ ਗਿਆ ਤੇ ਛਰੀਏ ਛੁਰੇ ਵੱਜ ਗਏ। ਉਹਨੂੰ ਤਾਂ ਫਿਰ ਅਸੀਂ ਟੀਕਾ ਟੂਕਾ ਲਵਾ ਕੇ ਪਾਸੇ ਕਰਤਾ ਉਹਨੂੰ ਵਿਚਾਰੇ ਨੂੰ, ਉੱਥੇ ਬੈਠਾ ਜੇ।
ਹੂੰ। ਹੂੰ।
ਤੇ ਹੁਣ ਪੁਲਿਸ ਨੂੰ ਸੱਦਿਆ ਤੇ ਉਹ ਆਈ ਹੈ ਤੇ ਆ ਹੁਣ ਬੰਬ ਚਲਾਇਆ ਨਹੀਂ, ਉਹ ਉਹ ਤਾਂ ਵੇਲੇ ਨਿਕਲ ਗਿਆ।
ਹੂੰ। ਇਹ ਕਿਹੜੇ ਬੰਬ ਕਿਹੜੇ ਸੀ?
ਇਹ ਹੈਗੇ ਨੇ ਸੂਰਾਂ ਵਾਲੇ,
ਸ਼ਿਕਾਰ ਵਾਲੇ?
ਸ਼ਿਕਾਰ ਵਾਲੇ।
ਅੱਛਾ
ਕਿੰਨੇ ਬੰਬ ਸੀ?
ਇਹ ਤਾਂ ਨੌ ਨੌ ਦਾ ਇੱਥੇ ਚੱਲੇ ਨੇ, ਦਸਵਾਂ ਉੱਥੇ।
ਅੱਛਾ, ਦਸ। ਤੇ ਇਹ ਇੱਥੇ ਕਿੱਥੇ ਪਏ ਸੀਗੇ ਸੇਮ ਨਾਲੀ ਤੇ?
ਹਾਂਜੀ, ਸੇਮ ਵਾਲੇ ਤੇ ਨਹੀਂ ਪਏ, ਉਹ ਤਾਂ ਘਰੋਂ ਲਿਆਂਦੇ ਚਾਹ ਦੇ ਨਾ ਤੇ ਘਰੋਂ।
ਅੱਛਾ, ਘਰੋਂ ਲਿਆਂਦੇ।
ਹਾਂ, ਆਹੋ, ਪਿੰਡ 'ਚ।
ਅੱਛਾ, ਪਿੰਡ ਚੋਂ ਮਿਲੇ ਨੇ ਇਹ?
ਅੱਛਾ, ਇੱਥੇ ਚਲਾਏ ਗਏ ਆ। ਇਹ ਫਿਰ ਅ, ਕਿੰਨੇ ਚਲਾਏ ਇਹ?
ਹਾਂ, ਰੂੜੀ ਤੇ। ਇਹ ਫੌਜੀ ਸਾਹਿਬ ਹੈਗਾ, ਸਾਡੇ ਪਿੰਡ ਆਇਆ ਹੋਇਆ ਛੁੱਟੀ ਤੇ।
ਅੱਛਾ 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 ਅੱਛਾ।
ਹਾਂ, ਉਹਨੇ ਚਲਾਏ ਨੇ ਫਿਰ।
ਹੁਣ ਦੇ ਲਓ।
ਹਾਂ।
ਤੇ ਇਹ ਜ- ਪਿੰਡ 'ਚ ਜਿਹੜੀ ਜਗ੍ਹਾ ਤੋਂ ਮਿਲੇ ਆ, ਉਹ ਕਿੰਨਾ ਦੀ ਜਗ੍ਹਾ ਹੈ?
ਹਾਂਜੀ, ਉਹ ਜਗ੍ਹਾ ਉਹਨਾਂ ਦੀ, ਉਹਦੀ ਮਾਂ ਦੀ ਥਾਂ।
ਹਾਂ।
ਰੂੜੀ ਪਈ ਸੀ।
ਰੂੜੀ ਦੇ ਵਿੱਚ ਰੱਖਿਆ ਸਨ। ਇਹ ਤਾਂ ਫਿਰ ਪਹਿਲੇ ਚੱਲਿਆ ਇੱਕ, ਉਹ ਤਾਂ ਮੁੰਡਾ ਵਿਚਾਰਾ ਪਾਸੇ ਹੋ ਗਿਆ ਤੇ ਦੂਜੇ ਉਹ ਬੇਲੀ ਪਿਆ ਹੀ ਤੋਂ ਝੋਲਾ ਦਾ ਚਾਹ ਦੇ ਦਾ ਪਾਸੇ ਕਰ ਲਿਆ ਉਹਨੇ, ਆਦੀ ਮਾਂ ਦੇ ਅੰਦਰ ਲਗਾ ਲਿਆ।
ਹੂੰ ਹੂੰ ਅੱਛਾ।
ਹਾਂ, ਇਹ ਹੁਣ ਅੰਦਰ- ਅੰਦਰੋਂ ਕੱਢ ਕੇ ਲਿਆਂਦੇ ਨੇ।
ਅੱਛਾ।
ਹਾਂ।
ਇਹ ਕੀ ਜਿਹੜੇ ਬੰਦੇ ਦੇ ਘਰੋਂ ਮਿਲੇ, ਕੀ ਨਾਮ ਦਾ?
ਉਹਦਾ ਨਾਂ ਕੀ ਮੁੰਡੇ ਦਾ ਹੈ? ਤੋਤਾ ਨਹੀਂ, ਉਹਦਾ ਨਾਮ ਕੁਝ ਹੋਰ ਹੈ, ਸਿੱਧਾ ਨਾਂ ਹੈ ਬਲ- ਬਲਵੀਰ ਸਿੰਘ, ਬਲਵੀਰ।
ਬਲਵੀਰ ਸਿੰਘ, ਜਿਹਦੇ ਘਰੋਂ ਮਿਲੇ ਨੇ।
ਹਾਂ ਹਾਂ।
ਅੱਛਾ, ਤੇ ਉਹ ਕਾ- ਉਹਨੇ ਕਾਹਦੇ ਲਈ ਬਣਾਈ ਸੀਗੀ?
ਇਹ ਨਹੀਂ ਪਤਾ ਕੀ ਕੌਣ ਕਰਨਾ, ਬੰਦੇ ਮਾਰਨੇ। ਅੱਗੇ ਵੀ ਦੋ ਵਾਕਿਆ ਨੇ ਕੀਤੇ ਨੇ ਸਾਡੇ ਪਿੰਡ।
ਉਸੇ ਬੰਦੇ ਨੇ?
ਹਾਂ, ਸਾਡੇ ਪਿੰਡ ਗੁਆਂਢੀ ਦੀ ਟੈਂਕੀ ਸੱਟਿਆ ਸੀ ਤੇ ਟੈਂਕੀ ਪਾੜਤੀ ਇਹਨੇ, ਔਰ ਸਾਲ ਹੋ ਗਿਆ।
ਅੱਛਾ।
ਤੇ ਇੱਕ ਗਰੀ ਹੋਰ ਸੱਟਿਆ ਸੀ ਇਹਨੇ, ਉਹ ਤਾਂ ਬਾਈ ਹੋ ਗਈ ਨਾ ਜੀ, ਉਹਨੇ ਉੱਥੇ ਬੰਦਾ ਕੋਈ ਨੇੜੇ ਕੋਣੀ ਸੀ।
ਬਲਕਿ ਪਹਿਲਾਂ ਵੀ ਇਹੋ ਜਿਹੇ ਕਰ ਚੁੱਕਿਆ ਹੈ।
ਹਾਂ, ਦੋ ਵਾਕਿਆ ਉਹਨੇ ਅੱਗੇ ਕਰੇ ਨੇ। ਹਾਂ, ਤੇ ਬੋਲਦਾ ਕੋਈ ਨਹੀਂ ਕੋਈ ਕੋਈ ਪਿੰਡ ਆਂਢ ਗੁਆਂਢ ਨਹੀਂ ਬੋਲਦੇ।
ਅੱਛਾ। ਆ ਤਾਂ ਬਹੁਤ ਜ਼ਿਆਦਾ ਸੀ ਦਸ।
ਹਾਂ, ਇਹ ਤਾਂ ਫਿਰ ਤਾਂ ਹੀ ਪਤਾ ਲੱਗਿਆ ਤਾਂ ਅਸੀਂ ਆਏ ਫਿਰ।
ਨਹੀਂ, ਜੇ ਇਹ ਕੋਈ ਬੱਚਾ ਇਹਦੇ ਚਪੇਟ 'ਚ ਆ ਜਾਂਦਾ ਤਾਂ?
ਬੱਚੇ ਬੱਚੇ ਤਾਂ ਬਹੁਤ ਨੇ, ਸੜਕ ਤੇ ਖੇਡਦੇ ਫਿਰਦੇ ਸਨ।
ਹੂੰ।
ਬੱਚੇ ਖੇਡਦੇ ਫਿਰਦੇ ਸਨ ਤਾਂ ਵੀ।
ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂ, ਤਲਾਹ ਆਈ ਪੁਲਿਸ ਪੁਲਿਸ ਤਾਂ ਚੱਕ ਤੇ ਨਹੀਂ ਚੱਕਦੀ ਫਿਰ ਤੇ ਵੀ ਅਸੀਂ ਤੇਰੇ ਨਾਲ ਜਾਂਦੇ, ਤੁਹਾਡੇ ਚੱਕ ਕੇ ਜਾਂਦੇ।
ਹੂੰ। ਠੀਕ ਹੈ।
ਹਾਂ।